ਹੋਰ ਦੱਸੋ, ਕੀ ਹਾਲ ਚਾਲ ਆ? ਠੀਕ ਠਾਕ ਜੀ।
ਹਾਂਜੀ ਮੰਗਲੀ ਜੀ, ਜੋ ਛੇਵੇਂ ਪੇ ਕਮਿਸ਼ਨ ਦਾ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਏਰੀਅਰ ਆ, ਉਹਦੇ ਬਾਰੇ ਮਤਲਬ ਸਰਕਾਰ ਵੱਲੋਂ ਕੀ ਪ੍ਰਪੋਜ਼ਲ ਰੱਖੀ ਹੋਈ ਹੈ, ਕਿਵੇਂ ਕਿਵੇਂ ਕੀ ਉਹ ਜੋ ਮਿਲਣਾ ਸ਼ੁਰੂ ਹੋ ਗਿਆ ਤੇ ਕਿਹਨੂੰ ਕਿਹੜੀ ਕੈਟਾਗਰੀ ਨੂੰ ਕਦੋਂ ਦੇਣਾ?
ਇੱਕ ਪੰਜਾਬ ਸਰਕਾਰ ਨਾਲ ਕਈ ਮੀਟਿੰਗਾਂ ਹੋਈਆਂ, ਮੁੱਖ ਮੰਤਰੀ ਭਗਵੰਤ ਮਾਨ ਨਾਲ ਫਗਵਾੜੇ ਮੀਟਿੰਗ ਹੋਈ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੋ ਸਬ ਕਮੇਟੀ ਦੇ ਚੇਅਰਮੈਨ, ਉਹਨਾਂ ਨਾਲ ਮੀਟਿੰਗਾਂ ਹੋਈਆਂ ਵੀ 5.5 ਸਾਲ ਦਾ ਜੋ ਏਰੀਅਰ ਆ, ਜੋ ਰਿਟਾਇਰਮੈਂਟ ਹੋਏ ਮੁਲਾਜ਼ਮ ਆ ਜਾਂ ਰੈਗੂਲਰ ਮੁਲਾਜ਼ਮ ਆ, ਵੀ ਉਹਨਾਂ ਨੂੰ ਦੋ ਜਾਂ ਚਾਰ ਕਿਸ਼ਤਾਂ ਦਿੱਤਾ ਜਾਵੇ। ਤੇ ਕੈਬਨਿਟ ਮੰਤਰੀ ਮੰਡਲ ਮੀਟਿੰਗ ਨੇ ਇਹ ਫੈਸਲਾ ਕੀਤਾ ਵੀ 85 ਸਾਲ ਦੇ ਉੱਪਰ ਵਾਲਿਆਂ ਨੂੰ ਦੋ ਕਿਸ਼ਤਾਂ ਵਿੱਚ, ਕਿਸੇ ਨੂੰ 12 ਕਿਸ਼ਤਾਂ ਵਿੱਚ, ਕਿਸੇ ਨੂੰ 36 ਕਿਸ਼ਤਾਂ, ਕਿਸੇ ਨੂੰ 42 ਕਿਸ਼ਤਾਂ ਵਿੱਚ, ਜਾਂ ਰੈਗੂਲਰ ਮੁਲਾਜ਼ਮ ਨੂੰ ਵੀ ਅਪ੍ਰੈਲ 2026 ਤੋਂ ਸ਼ੁਰੂ ਕਰਾਂਗੇ। ਇੱਕ ਉਮਰ ਦੇ ਵਿੱਚ ਵੰਡੀਆਂ ਪਾ ਕੇ ਸਰਕਾਰ ਨੇ ਮੁਲਾਜ਼ਮਾਂ ਵਿੱਚ ਬਹੁਤ ਵੱਡੀਆਂ ਵੰਡੀਆਂ ਪਾਤੀਆਂ, ਦੇਣਾ ਦਾ ਕੀ ਸੀ ਸਰਕਾਰ ਨੇ, ਪਰ ਵੱਖ ਵੱਖ ਉਮਰ ਵਿੱਚ ਵੰਡ ਕੇ ਵੰਡੀਆਂ ਪਾਤੀਆਂ ਇੱਕ ਮੁਲਾਜ਼ਮ ਵਿੱਚ। ਇੱਕ ਜੋ ਹੁਣ ਆਪਾਂ ਦੇਖਦੇ ਹਾਂ ਸਰਕਾਰ ਦੀਆਂ ਜੋ ਹਦਾਇਤਾਂ ਨੇ, ਜੋ ਸਰਕਾਰ ਦੀ ਸਕੀਮ ਆ, ਵੀ ਇਹ ਤੋਂ ਆਸ ਨਹੀਂ ਕੀਤੀ ਜਾ ਸਕਦੀ ਵੀ ਸਾਨੂੰ ਏਰੀਅਰ ਦਊਗੀ, ਕਿਉਂਕਿ ਜਿਹੜੀ ਸਰਕਾਰ ਸਾਨੂੰ ਡੀਏ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦੇ ਬਰਾਬਰ ਨਹੀਂ ਦੇ ਸਕਦੀ। ਹੁਣ ਦੇਖੋ, ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ 42% ਆ ਤੇ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ 55% ਆ, 13% ਦਾ ਬਹੁਤ ਵੱਡਾ ਫਰਕ ਆ। ਕਈ ਮੀਟਿੰਗਾਂ ਹੋਈਆਂ, ਪਿੱਛੇ ਆ ਭਗਵੰਤ ਮਾਨ ਨੇ 4% ਡੀਏ ਵਾਧਾ ਕੀਤਾ, 38% ਵਧਾ ਕੇ 42% ਕੀਤਾ ਸੀਗਾ। ਜੋ ਏਰੀਅਰ ਵਾਸਤੇ ਚੁੱਪ ਆ ਸਰਕਾਰ। ਜਿਹੜੀ ਸਰਕਾਰ ਸਾਨੂੰ ਕੇਂਦਰ ਸਰਕਾਰ ਦੇ ਮੁਲਾਜ਼ਮ ਬਰਾਬਰ ਡੀਏ ਨਹੀਂ ਦੇ ਸਕਦੀ, ਉਹ ਤੋਂ ਏਰੀਅਰ ਦੀ ਕੋਈ ਆਸ ਨਹੀਂ ਕੀਤੀ ਜਾ ਸਕਦੀ। ਹਾਂਜੀ ਧਾਲੀਵਾਲ ਸਾਹਿਬ।
ਬਿਲਕੁਲ, ਹੁਣ ਸਰਕਾਰ ਨੇ ਇਕੱਲਾ ਏਰੀਅਰ ਨਹੀਂ ਦੱਬਿਆ ਵੀ ਜੋ 5.5 ਸਾਲਾਂ ਦੇ ਏਰੀਅਰ ਬਣਦਾ 1/1/2016 ਤੋਂ 30/6/2021 ਤੱਕ ਦਾ, ਇਕੱਲਾ ਏਰੀਅਰ ਨਹੀਂ ਦੱਬਿਆ ਹੈ।
ਹਾਂਜੀ।
ਉਸ ਤੋਂ ਬਾਅਦ 37 ਤਰ੍ਹਾਂ ਦੇ ਭੱਤੇ ਰੈਸ਼ਨਲਾਈਜੇਸ਼ਨ ਕਰਨ ਦੇ ਨਾਂ ਤੇ ਉਹ ਦੱਬ ਰੱਖਿਆ। ਉਹਨਾਂ ਬਾਰੇ ਕੁਝ ਨਹੀਂ ਬੋਲ ਰਹੀ ਸਰਕਾਰ ਵੀ ਕਿਉਂ ਦੱਬੇ ਹੋਏ ਆ, ਕੋਈ ਲੌਜਿਕ ਨਹੀਂ ਹੈ ਸਰਕਾਰ ਕੋਲੇ, ਕਿਉਂਕਿ ਭੱਤੇ ਜੋ ਪਿਛਲੇ ਸਮੇਂ ਤੋਂ ਚੱਲਦੇ ਆਉਂਦੇ ਸੀ, ਪੇਂਡੂ ਏਰੀਆ ਦੇ ਵਿੱਚ ਲੋਕਾਂ ਨੂੰ ਜਾਣ ਦੇ ਲਈ ਪੇਂਡੂ ਭੱਤਾ ਮਤਲਬ ਬਹੁਤ ਆਕਰਸ਼ਣ ਸੀਗਾ।
ਰੂਰਲ ਏਰੀਆ, ਹਾਂਜੀ। ਹਾਂਜੀ ਹਾਂਜੀ
ਤਾਂ ਲੋਕ ਜਦੋਂ ਪਿੰਡਾਂ ਦੇ ਵਿੱਚ, ਸ਼ਹਿਰਾਂ ਤੋਂ ਪਿੰਡਾਂ ਦੇ ਵਿੱਚ ਜਾਂਦੇ ਸਰਵਿਸ ਕਰਨ, ਤਾਂ ਉਹਨਾਂ ਨੂੰ ਮਹਿਸੂਸ ਨਹੀਂ ਹੁੰਦਾ ਸੀ ਵੀ ਅਸੀਂ ਦੂਰ ਦੁਰਾਡੇ ਜਾ ਰਹੇ ਹਾਂ, ਪੈਸੇ ਲਾ ਕੇ ਜਾ ਰਹੇ ਹਾਂ, ਪੈਟਰੋਲ ਡੀਜ਼ਲ ਮਚਾ ਕੇ ਜਾ ਰਹੇ ਹਾਂ, ਕਿਉਂਕਿ ਉਹਨਾਂ ਨੂੰ ਪੇਂਡੂ ਭੱਤਾ ਮਿਲਦਾ ਸੀ। ਤਾਂ ਹੁਣ ਜਿਹੜਾ ਪੇਂਡੂ ਭੱਤਾ ਪੇ ਕਮਿਸ਼ਨ ਦੇ ਵਿੱਚ ਉਹਦੀ ਪਰਸੈਂਟੇਜ ਘਟਾਤੀ ਪਹਿਲਾਂ ਤਾਂ।
ਹਾਂਜੀ ਹਾਂਜੀ ਬਿਲਕੁਲ।
ਪਹਿਲਾਂ ਜੋ ਪਰਸੈਂਟੇਜ ਸੀ ਜਿਹੜੀ ਉਹਦੀ ਪੇਂਡੂ ਭੱਤੇ ਦੀ, ਉਹ ਪਰਸੈਂਟੇਜ ਘਟਾਤੀ। ਇਸੇ ਤਰ੍ਹਾਂ ਹੀ ਮਕਾਨ ਕਿਰਾਏ ਭੱਤੇ ਦੀ ਪਰਸੈਂਟੇਜ ਘਟਾਤੀ ਤੇ ਉਹ ਘਟਾ ਕੇ ਜਿਹੜਾ ਲਾਗੂ ਕਰਤੀ ਉਹ ਤੇ ਪੇਂਡੂ ਭੱਤਾ ਦਿੱਤਾ ਹੀ ਨਹੀਂ ਹੈ।
ਹਾਂ, ਪੇਂਡੂ ਤਾਂ
ਇਸੇ ਤਰ੍ਹਾਂ ਹੀ ACP scheme ਆ ਦੇਖੋ, ਜੇ ਇੱਕ ਖੜਾ ਖੜਾ ਤਾਂ ਕਹਿੰਦੇ ਪਾਣੀ ਵੀ ਖਰਾਬ ਹੋ ਜਾਂਦਾ ਗਾ। ਇਸ ਲਈ ਮੁਲਾਜ਼ਮ ਨੂੰ ਮਤਲਬ ਤਰੋ ਤਾਜ਼ਾ ਰੱਖਣ ਵਾਸਤੇ ਉਹਨਾਂ ਨੂੰ ਜੋ 4, 9, 14 ਦਾ ਸਟੈਪ ਅਪ ਦੇਣਾ ਹੁੰਦਾ ਸੀਗਾ, ਪ੍ਰਮੋਸ਼ਨ ਸਕੇਲ ਦੇਣਾ, ਤਾਂ ਡਾਇਨਾਮਿਕ ਸਕੇਲ ਚਾਹੀਦਾ ਗਾ।
ਠੀਕ ਹੈ ਜੀ।
ਅਗਲਾ ਚਾਹੀਦਾ ਗਾ। ਪਰ ਇਹ ਇੱਕ ਮਹਿਜ ਇੱਕ ਇੰਕਰੀਮੈਂਟ ਤੱਕ ਸੀਮਿਤ ਕਰ ਦਿੱਤਾ ਗਿਆ ਸੀਗਾ, ਪਰ ਉਹ ਇੰਕਰੀਮੈਂਟ ਵਾਲਾ ਵੀ ਦੱਬ ਲਿਆ। ਉਹ ਇਸੇ ਤਰ੍ਹਾਂ ਹੀ ਹਰ ਇੱਕ ਮੁਲਾਜ਼ਮ ਦਾ ਕੋਈ ਨਾ ਕੋਈ ਭੱਤਾ ਸਰਕਾਰ ਨੇ ਦੱਬਿਆ ਹੋਇਆ ਹੈਗਾ।
ਦੂਜੇ ਪਾਸੇ 17/7/2020 ਵਾਲੇ ਮੁਲਾਜ਼ਮ ਬਾਰ ਰੌਲਾ ਪਾਈ ਜਾਂਦੇ ਆ, ਮੀਟਿੰਗਾਂ ਹੋਈਆਂ ਵਿੱਤ ਹਰਪਾਲ ਸਿੰਘ ਚੀਮਾ ਨਾਲ ਵੀ ਸਾਨੂੰ ਪੰਜਾਬ ਦਾ ਸਕੇਲ ਲਾਗੂ ਕੀਤਾ ਜਾਵੇ, ਪਰ ਪੰਜਾਬ ਸਰਕਾਰ ਧੱਕੇ ਨਾਲ ਉਹਨਾਂ ਉੱਪਰ ਸੱਤਵਾਂ ਪੇ ਕਮਿਸ਼ਨ ਲਾਗੂ ਵੀ ਕਰਤਾ। ਵਾਰ ਵਾਰ ਮੀਟਿੰਗਾਂ 'ਚ ਇਹੀ ਕਿਹਾ ਜਾਂਦਾ ਵੀ ਪੰਜਾਬ ਦਾ ਸਕੇਲ ਲਾਗੂ ਕੀਤਾ ਜਾਵੇ, ਕਿਉਂਕਿ ਇਹ ਮੁਲਾਜ਼ਮ ਜੇਕਰ ਸੱਤਵਾਂ ਪੇ ਕਮਿਸ਼ਨ ਲਾਗੂ ਹੁੰਦਾ ਤਾਂ 10-12 ਹਜ਼ਾਰ ਤਨਖਾਹ ਘਟਦੀ ਆ। ਜੇ ਪੰਜਾਬ ਦਾ ਸਕੇਲ ਲਾਗੂ ਹੁੰਦਾ 17/7/2020 ਤੋਂ ਭਰਤੀ ਮੁਲਾਜ਼ਮਾਂ 'ਤੇ 10-10, 12-12 ਹਜ਼ਾਰ ਤਨਖਾਹ ਜੋ ਹਰ ਮਹੀਨੇ ਵੱਧਦੀ, ਮਹੀਨੇ ਦਾ ਫਰਕ ਪੈਂਦਾ ਇੰਨਾ। ਪਰ ਪੰਜਾਬ ਸਰਕਾਰ ਆਪਣਾ ਸਕੇਲ ਦਾ ਕਿਉਂ ਲਾਗੂ ਕਰੀ? ਦੂਜੇ ਪਾਸੇ ਕਹਿੰਦੇ ਸਕੇਲ ਕੇਂਦਰ ਸਰਕਾਰ ਦਾ, ਭੱਤੇ ਪੰਜਾਬ ਸਰਕਾਰ ਦੇ, ਵੀ ਬੜਾ ਧੱਕਾ ਵਾ। ਜੇਕਰ ਸਰਕਾਰ ਕੇਂਦਰ ਸਰਕਾਰ ਸਕੇਲ ਲਾਗੂ ਕਰਦੀ ਆ ਤਾਂ ਭੱਤੇ ਵੀ ਕੇਂਦਰ ਸਰਕਾਰ ਦੇ ਨਹੀਂ, ਉਹ ਪੰਜਾਬ ਸਰਕਾਰ ਦੇ। ਹਰ ਪਾਸੇ ਸਰਕਾਰ ਮੁਲਾਜ਼ਮਾਂ ਦਾ ਜੋ ਗਲ ਘੁੱਟਣ ਲਈ ਤਿਆਰ ਹੋਈ ਆ। ਕਿਉਂ ਕਾਰਨ ਕੀ ਬਣਿਆ ਵੀ ਹੁਣ ਅਧਿਆਪਕਾਂ ਦੀ ਗੱਲ ਕੀਤੀ ਆ ਸਾਡੇ ਧਾਲੀਵਾਲ ਸਾਹਿਬ ਨੇ, ਜੋ ਅਧਿਆਪਕ ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਮੈਂ ਪੱਕੇ ਕਰਤੇ, ਉਹਨਾਂ ਵਿੱਚੋਂ ਕੁਝ ਸਾਡੀਆਂ ਭੈਣਾਂ PhD ਕੀਤੀ ਹੋਈ ਆ, 58 ਸਾਲ ਤੱਕ ਉਹਨਾਂ ਨੂੰ ਫਿਕਸ ਤਨਖਾਹ, ਹਾਸਲ 5% ਵਾਧਾ। ਭਗਵੰਤ ਮਾਨ ਮੁੱਖ ਮੰਤਰੀ ਇਹ ਪੁੱਛੇ ਵੀ ਜਿਹੜੇ ਪੁਰਾਣੇ ਅਧਿਆਪਕ ਆ ਉਹਨਾਂ ਨੂੰ ਬੇਸਿਕ ਪੇ ਮਿਲਦਾ, DA ਮਿਲਦਾ, ਹੋਰ ਭੱਤੇ ਮਿਲਦੇ ਆ, ਵੀ ਤੂੰ ਦੂਜੇ ਪਾਸੇ ਕਹਿੰਦਾ ਮੈਂ ਪੱਕੇ ਕਰਤੇ, ਇੱਕ ਦੂਜੀ ਬੋਲੀ ਬੋਲਦਾ ਹੈ ਕਿ ਮੈਂ ਇਹਨਾਂ ਨੂੰ ਸੀਮੈਂਟ ਨਾਲ ਪੱਕੇ ਕਰਦਾ। ਹਾਲਾਂਕਿ ਜੋ ਅਧਿਆਪਕ 58 ਸਾਲ ਦੀ ਉਮਰ ਤੱਕ ਇਹਨੇ ਪੱਕੇ ਕੀਤੇ ਆ, ਫਿਕਸ ਤਨਖਾਹ ਕਰਤੀ ਵੀ ਹਰ ਸਾਲ 5 ਸਾਲ ਵਾਧਾ ਕਰੂੰਗਾ, ਕੋਈ ਸਰਵਿਸ ਬੁੱਕ ਨਹੀਂ, ਕੋਈ ਉਹਨੇ ਇੰਕਰੀਮੈਂਟ ਨਹੀਂ ਲੱਗਣੀ ਹੈ, ਤੇ ਇਹਨੂੰ ਇਹੀ ਨਹੀਂ ਪਤਾ ਵੀ ਇਹਨਾਂ ਨੂੰ ਬੇਸਿਕ ਪੇ DA ਜ਼ਰੂਰੀ ਆ। ਦੂਜੇ ਪਾਸੇ ਆਪਾਂ ਪੁਰਾਣੀ ਪੈਨਸ਼ਨ ਸਕੀਮ ਦੀ ਗੱਲ ਕਰੀਏ, ਜੋ ਪੁਰਾਣੀ ਪੈਨਸ਼ਨ ਸਕੀਮ ਆ, ਜੋ ਪੰਜਾਬ ਸਰਕਾਰ ਨੇ ਨਵੰਬਰ 2022 ਵਿੱਚ ਲੰਗੜਾ ਨੋਟੀਫਿਕੇਸ਼ਨ ਕੀਤਾ ਸੀ ਜਾਰੀ ਵੀ ਅਸੀਂ ਪੁਰਾਣੀ ਪੈਨਸ਼ਨ ਲਾਗੂ ਕਰਤੀ, ਇਸ਼ਤਿਹਾਰ ਬੜੇ ਦਿੱਤੇ ਤੇ ਲੋਕਾਂ ਨੂੰ ਬੁੱਧੂ ਬਣਾਇਆ ਗਿਆ। ਹਾਲਾਂਕਿ 2004 ਤੋਂ ਭਰਤੀ ਹੋਏ ਮੁਲਾਜ਼ਮ ਵਾਰ-ਵਾਰ ਮੰਗ ਕਰਦੇ ਆ ਵੀ ਸਾਨੂੰ ਪੁਰਾਣੀ ਪੈਨਸ਼ਨ ਸਕੀਮ ਨਿਯਮ 1972 ਅਨੁਸਾਰ ਲਾਗੂ ਕੀਤੀ ਜਾਵੇ, ਪਰ ਪੰਜਾਬ ਸਰਕਾਰ ਤਿਆਰ ਨਹੀਂ ਹੈ। ਦੂਜੇ ਪਾਸੇ ਕੇਂਦਰ ਸਰਕਾਰ ਦੀ ਗੱਲ ਕਰੀਏ, ਉਹਨੇ NPS ਦੇ ਉੱਪਰ UPS ਲਾਗੂ ਕਰਤੀ, ਹਾਲਾਂਕਿ ਬਹੁਤ ਹੀ ਘਾਤਕ ਆ। ਪਰ ਪੰਜਾਬ ਸਰਕਾਰ ਨੂੰ ਚਾਹੀਦਾ ਤਾਂ ਇਹ ਸੀ ਵੀ ਜੇਕਰ ਇਹਨਾਂ ਨੇ ਕਿਹਾ, ਨੋਟੀਫਿਕੇਸ਼ਨ ਜਾਰੀ ਕੀਤਾ ਵੀ ਤੁਸੀਂ ਲਾਗੂ ਕਰੋ ਆਪਣੇ ਮੁਲਾਜ਼ਮਾਂ ਦੇ ਉੱਪਰ, ਮੁੱਖ ਮੰਤਰੀ ਹੁੰਦਾ ਕਾਹਦੇ ਵਾਸਤੇ, CM ਕਾਹਦੇ ਵਾਸਤੇ ਹੁੰਦਾ? ਪਰ ਜੋ CM ਕਰ ਰਿਹਾ ਉਹ ਕੇਂਦਰ ਸਰਕਾਰ ਜੋ ਕਹਿੰਦੀ ਉਹੀ ਕਰ ਰਿਹਾ। ਹਾਂਜੀ ਧਾਲੀਵਾਲ ਸਾਹਿਬ।
ਬਿਲਕੁਲ, ਜੋ ਕਿਉਂਕਿ ਨੀਤੀ ਦੇ ਮਾਮਲੇ ਤੇ ਜੋ 1991 ਤੋਂ ਨੀਤੀਆਂ ਚੱਲੀਆਂ, ਸੈਂਟਰ ਦੀਆਂ ਵੀ ਉਹੀ ਆ ਤੇ ਸਟੇਟਾਂ 'ਚ ਵੀ ਉਹੀ ਲਾਗੂ ਰਹੀਆਂ। ਜਦੋਂ ਨੀਤੀ ਦੇ ਮਾਮਲੇ ਤੇ ਫਰਕ ਨਹੀਂ ਹੈ, ਫਿਰ ਪੈਨਸ਼ਨ ਦੇ ਮਾਮਲੇ ਤੇ ਫਰਕ ਹੋ ਹੀ ਨਹੀਂ ਸਕਦਾ।
ਹਾਂਜੀ ਹਾਂਜੀ
ਇਹ ਤਾਂ ਮਤਲਬ ਹਰ ਇੱਕ ਦੇ ਸਮਝਣ ਦਾ ਮਾਮਲਾ, ਹਰ ਇੱਕ ਨੂੰ ਇਹ ਚਾਨਣ ਹੋਣਾ ਚਾਹੀਦਾ ਵੀ ਸਰਕਾਰ ਨਾ NPS ਨਾ UPS role ਗਧੌਲ 'ਚ ਹੀ ਗੱਲ ਰੱਖ ਰਹੀ ਹੈਗੀ।
ਹਾਂਜੀ ਹਾਂਜੀ
ਤੇ ਪਹਿਲਾਂ ਕਹਿਤਾ ਵੀ ਅਸੀਂ ਪੂਰੀ ਪੈਨਸ਼ਨ ਦੇਵਾਂਗੇ 1972 ਵਾਲੇ ਨਿਯਮਾਂ ਦੇ ਹਿਸਾਬ ਨਾਲ, ਪੁਰਾਣੀ ਪੈਨਸ਼ਨ ਦੇਵਾਂਗੇ।
ਹਾਂਜੀ
ਫਿਰ ਦਿੱਤੀ ਆ NPS ਤੇ ਫਿਰ UPS ਦੀਆਂ ਗੱਲਾਂ ਕਰਨ ਲੱਗ ਗਏ ਵਿੱਚ ਦੀ।
ਯੂਪੀ ਦੇ, ਹਾਂਜੀ ਡਾਕਟਰ।
ਮਤਲਬ ਕੀ ਆ, ਭੰਬਲ ਭੂਸੇ 'ਚ ਹੀ ਆ ਕੰਮ, ਕਿਸੇ ਨੂੰ ਕੁਝ ਨਹੀਂ ਪਤਾ ਹੈ ਵੀ ਅਸੀਂ ਕਿਹੜੇ ਕਿਹੜੇ ਮਤਲਬ ਸਕੀਮ ਦੇ ਵਿੱਚ ਆਂਗੇ। ਮੁਲਾਜ਼ਮ ਇਸ ਮਾਮਲੇ ਤੇ ਧੋਖੇ 'ਚ ਰੱਖੇ ਜਾ ਰਹੇ ਆ।
ਕੋਈ ਸਮਾਂ ਸੀਗਾ ਵੀ ਜਦੋਂ ਰੈਗੂਲਰ ਮੁਲਾਜ਼ਮ ਭਰਤੀ ਹੁੰਦਾ ਸੀਗਾ, ਉਹਨੂੰ ਪੂਰੀ ਬੇਸਿਕ ਪੇ ਡੀਏ ਮਿਲਦਾ ਸੀ, ਪਰ ਹੁਣ ਸਰਕਾਰ ਨੇ ਨਵੀਂ ਸਕੀਮ ਕੱਢਤੀ ਵੀ 3 ਸਾਲ ਦੀ ਪਰਮਿਸ਼ਨ ਪੀਰੀਅਡ ਦਾ ਲਾਓ ਤੁਸੀਂ ਪਹਿਲਾਂ, ਕੱਲੀ ਬੇਸਿਕ ਦੇਣੀ ਆ 10 ਜਾਂ 12 ਹਜ਼ਾਰ ਜਿੰਨੀ ਬੇਸਿਕ ਹੁੰਦੀ ਉਹ ਦੇਣੀ ਆ, ਤੇ ਉਸ ਤੋਂ ਬਾਅਦ ਤੁਹਾਨੂੰ ਰੈਗੂਲਰ ਕੀਤਾ ਜਾਊ, ਤੁਹਾਡਾ ਬੇਸਿਕ ਪੇ ਡੀਏ ਦਿੱਤਾ ਜਾਊਗਾ। ਇਹ ਇੱਕ ਨਵੀਂ ਕਾਢ ਕੱਢੀ ਆ। ਅਸੀਂ ਇਹ ਮੰਗ ਕਰਦੇ ਹਾਂ ਵੀ 15 ਇੱਕ 15 ਨੋਟਿਸ ਰੱਦ ਕਰਕੇ ਜੋ ਪਰਮਿਸ਼ਨ ਜਿਹੜੇ ਮੁਲਾਜ਼ਮਾਂ ਦੀਆਂ ਤਨਖਾਹਾਂ ਫਿਕਸ ਕੀਤੀਆਂ ਜਾਣ ਤੇ ਜੋ ਉਹਨਾਂ ਦਾ ਏਰੀਅਰ ਬਣਦਾ ਉਹ ਵੀ ਦਿੱਤਾ ਜਾਵੇ। ਹਾਲਾਂਕਿ ਕਈ ਫੈਸਲੇ ਵੀ ਹੋ ਚੁੱਕੇ ਆ, ਪਰ ਪੰਜਾਬ ਸਰਕਾਰ ਮੰਨਣ ਨੂੰ ਤਿਆਰ ਨਹੀਂ ਹੈ। ਅਸੀਂ ਸੀਐਮ ਮਾਨ ਤੋਂ ਇਹੀ ਮੰਗ ਕਰਦੇ ਹਾਂ, ਮੁੱਖ ਮੰਤਰੀ ਭਗਵੰਤ ਮਾਨ ਤੋਂ, ਵੀ ਜੋ ਚੋਣਾਂ ਤੋਂ ਪਹਿਲਾਂ ਤੇ ਵਾਅਦੇ ਕੀਤੇ ਸੀ, ਤੇਰੀ ਸਰਕਾਰ ਬਣੀ ਨੂੰ 3.5 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ, ਤੂੰ ਇਹ ਵੀ ਕਹਿੰਦਾ ਸੀ ਵੀ ਮੈਂ ਕੱਚੇ ਮੁਲਾਜ਼ਮਾਂ ਪੱਕੇ ਕਰੂੰਗਾ ਤੇ ਇਹਨਾਂ ਅੱਗੇ ਕੱਚਾ ਸ਼ਬਦ ਕੱਟੂੰਗਾ, ਪਰ 3.5 ਸਾਲ ਹੋ ਗਏ ਸਰਕਾਰ ਬਣੀ ਨੂੰ, ਰੋਪੜ ਥਰਮਲ ਪਲਾਂਟ ਦੇ ਵਿੱਚ, ਲਹਿਰਾ ਮਹਾਵਤ ਥਰਮਲ ਪਲਾਂਟ ਦੇ ਵਿੱਚ 20-20 ਸਾਲਾਂ ਤੋਂ ਠੇਕੇਦਾਰਾਂ ਕੋਲ ਬਹੁਤ ਹੀ ਘੱਟ ਤਨਖਾਹਾਂ ਦੇ ਕੰਮ ਕਰਦੇ ਆ, 10-10 12-12 ਹਜ਼ਾਰ ਦੇ। ਹਾਲਾਂਕਿ ਰੈਗੂਲਰ ਪੋਸਟਾਂ ਪਈਆਂ ਨੇ, ਬਹੁਤ ਖਾਲੀ ਪਈਆਂ ਨੇ, ਅਸਾਮੀਆਂ ਖਾਲੀ ਪਈਆਂ ਨੇ। ਹਾਲਾਂਕਿ ਜਿਹੜੇ ਕਾਮੇ ਲੱਗੇ ਸਾਡੇ ਡੇਲੀ ਵੇਜ 'ਤੇ ਮੰਨ ਲਓ ਠੇਕੇਦਾਰਾਂ ਦੇ ਕੋਲ ਲੱਗੇ ਹੋਏ ਆ, ਉਹਨਾਂ ਦੀ ਉਹ ਮਤਲਬ ਜਿਹੜੀ ਕੁਆਲੀਫਿਕੇਸ਼ਨ ਪੂਰੀ ਕਰਦੇ ਆ, ਪਰ ਸਰਕਾਰ ਧੱਕੇ ਨਾਲ ਉਹਨੂੰ 12-12 13-13 ਹਜ਼ਾਰ ਤਨਖਾਹ ਦਿੰਦੀ। ਅਸੀਂ ਮੰਗ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਜੋ ਕਹਿੰਦਾ ਵੀ ਕੱਚੇ ਮੁਲਾਜ਼ਮ ਪੱਕੇ ਕਰੂੰਗਾ। ਹਾਲਾਂਕਿ ਆ ਪਿੱਛੇ ਆ ਥੋੜ੍ਹੇ ਦਿਨਾਂ ਦੀ ਗੱਲ ਆ ਜੀ, ਫਿਲੌਰ ਮੀਟਿੰਗ ਵੀ ਹੋਈ ਸੀ, ਜੋ ਉਹਨਾਂ ਦੇ ਆਗੂ ਪ੍ਰਧਾਨ ਬਲਿਹਾਰ ਸਿੰਘ ਨੇ ਦੱਸਿਆ ਵੀ ਸਾਡੀ ਮੀਟਿੰਗ ਹੋਈ ਆ, ਪਰ ਉਹ ਮੀਟਿੰਗ ਵਿੱਚ ਉਹਨੇ ਇਹੀ ਕਿਹਾ ਵੀ ਸਾਨੂੰ 20 ਦਿਨ ਦਾ ਸਮਾਂ ਹੋਰ ਦਿਓ, ਤੇ 20 ਦਿਨ ਲੰਘ ਚੁੱਕੇ ਹੁਣ 26 ਨੂੰ ਮੀਟਿੰਗ ਹੋਣੀ ਸੀ ਕਿ ਕਈ ਵਿਭਾਗਾਂ ਨਾਲ ਮੀਟਿੰਗ ਕਰਨੀ ਸੀ। ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਭਵਨ ਚੰਡੀਗੜ੍ਹ ਬੁਲਾਇਆ ਵੀ ਸੀਗਾ, ਜੋ ਕਿਰਨਜੀਤ ਸ਼ਹੀਦ ਹੋਈ ਆ ਉਹਦੇ ਸੰਬੰਧ ਦੇ ਵਿੱਚ ਗਈਆਂ ਸੀ ਟੀਚਰਾਂ ਕਿ ਸਾਡੇ ਨਾਲ ਮੀਟਿੰਗ ਕਰੋ, ਉਹ ਮੀਟਿੰਗ ਵੀ ਕੈਂਸਲ ਕਰ ਦਿੱਤੀ। ਉੱਧਰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜਿਹੜਾ ਘਾਟਾ, ਉਹਨੇ ਵੀ ਸਬ ਕਮੇਟੀ ਦੀਆਂ ਮੀਟਿੰਗਾਂ ਕਰਨੀਆਂ ਸੀ 26 ਤਰੀਕ ਦੀਆਂ, ਉਹ ਵੀ ਕੈਂਸਲ ਕਰ ਦਿੱਤੀਆਂ। ਪਰ ਚੋਣਾਂ ਜੋ ਲੁਧਿਆਣੇ ਵਿੱਚ ਜਿਮਨੀ ਚੋਣ ਹੋਈ ਆ, ਉਹਨੂੰ ਲੈ ਕੇ ਸਾਰੇ ਮੁਲਾਜ਼ਮ, ਪੁਰਾਣੀ ਪੈਨਸ਼ਨ ਸਕੀਮ ਵਾਲੇ ਮੁਲਾਜ਼ਮਾਂ ਜਾਂ ਟੀਚਰ ਆ ਜਾਂ ਮਾਣ ਭੱਤੇ ਵਾਲੇ ਮੁਲਾਜ਼ਮਾਂ ਜਾਂ ਸਾਡੇ ਰਿਟਾਇਰਮੈਂਟ ਸਾਥੀ ਆ, ਉਹਨਾਂ ਨੇ ਉੱਥੇ ਰੈਲੀਆਂ ਕੀਤੀਆਂ ਵੀ ਭਾਈ ਸਾਡੇ ਆ ਹੱਲ ਕਰੋ, ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਲਾਰੇ ਲਾ ਕੇ ਉੱਥੇ ਡੀਸੀ ਵੱਲੋਂ ਮੀਟਿੰਗਾਂ ਦਿੱਤੀਆਂ ਗਈਆਂ ਵੀ ਤੁਸੀਂ 26 ਤਰੀਕ ਨੂੰ ਪਹੁੰਚੋ ਚੰਡੀਗੜ੍ਹ, ਤੁਹਾਡਾ ਹੱਲ ਕੀਤਾ ਜਾਊਗਾ, ਪਰ 26 ਤਰੀਕ ਦੀ ਮੀਟਿੰਗ ਉਹ ਕੈਂਸਲ ਕਰ ਦਿੱਤੀ ਗਈ ਆ। ਹੁਣ ਪਤਾ ਨਹੀਂ ਕਦੋਂ ਮੀਟਿੰਗ ਹੋਣੀ, ਕੋਈ ਟਾਈਮ ਸਮਾਂ ਨਿਸ਼ਚਿਤ ਨਹੀਂ ਕੀਤਾ ਗਿਆ। ਹਾਂਜੀ, ਧਾਲੀਵਾਲ ਸਾਹਿਬ।
ਬਸ ਮੀਟਿੰਗਾਂ ਦੇ ਮਾਮਲੇ ਤੇ ਤਾਂ ਇਹ ਹੈ ਵੀ ਉਹ ਲਾਰੇ ਵਾਲੀ ਗੱਲ ਆ ਗਈ, ਮੀਟਿੰਗਾਂ ਤਾਂ ਇੱਕ ਟਾਈਮ ਟਪਾਉਣਾ ਤੇ ਨੇੜੇ ਲਾਉਣਾ ਸਮਾਂ।